ਉਹ
ਗੁਰਦਾਸਪੁਰ ਕਿਹੜਾ ਪਿੰਡ?
ਮੇਰਾ ਖਾਨੋਵਾਲ।
ਖਾਨੋਵਾਲ।
ਹਾਂਜੀ।
ਇਹ ਕਿੱਥੇ ਜੀ ਪੈਂਦਾ ਖਾਨੋਵਾਲ?
ਇਹ ਕਲਾਨੌਰ ਰੋਡ ਤੇ।
ਕਲਾਨੌਰ ਰੋਡ ਤੇ। ਤੁਸੀਂ ਦੋ ਜਣੇ ਖਾਨੋਵਾਲ ਦੇ ਹੋ ਮੇਰੇ ਖਿਆਲ।
ਹਾਂਜੀ ਹਾਂਜੀ, ਦੋ ਭਰਾ ਨੇ।
ਸਗੇ ਸਗੇ ਭਰਾ?
ਚਾਚੇ ਤਾਏ ਦੇ।
ਚਾਚੇ ਤਾਏ ਦੇ?
ਹਾਂਜੀ।
ਇਕੱਠੇ ਗਏ?
ਹਾਂਜੀ।
ਕਿੰਨੇ ਪੈਸੇ ਦੇ ਗਏ?
ਅੱਸੀ ਲੱਖ।
ਅੱਸੀ ਲੱਖ, ਚਾਲੀ ਚਾਲੀ ਲੱਖ ਗਏ।
ਹਾਂਜੀ ਹਾਂਜੀ।
ਤੇ ਕਿਹੜੇ ਵਾਇਆ ਗਏ ਇੱਥੇ?
ਇਹ ਕਰਾਮਾ ਖਾਨੀ।
ਅੱਛਾ।
ਹਾਂਜੀ।
ਤੁਸੀਂ ਉੱਥੇ ਮੈਕਸੀਕੋ ਜਾ ਕੇ ਫੜੇ ਗਏ?
ਹਾਂਜੀ ਹਾਂਜੀ।
ਕਦੋਂ ਗਏ, ਕਦੋਂ ਸੀ? ਦੋ ਤਿੰਨ ਪਰਚੇ ਹੀ ਇਦਾਂ ਦੇ ਦਰਜ ਕੀਤੇ ਆ ਕਿ ਜਿੱਥੇ ਉਹ ਪ੍ਰੈਸ਼ਰ ਪੈ ਕੇ ਸ਼ਾਇਦ ਕੁਝ ਪੈਸੇ ਵੀ ਥੋੜੇ ਬਹੁਤੇ ਜਿਹੜੇ ਟਰੈਵਲ ਏਜੰਟ ਤੁਹਾਡੇ ਵਾਪਸ ਕਰ ਦੇਣ। ਤੇ ਜੇ ਤੁਸੀਂ ਕੋਈ ਕਾਰਵਾਈ ਕਰਾਉਣੀ ਹੋਈ, ਅਸੀਂ ਸਰਕਾਰ ਬਿਲਕੁਲ ਰੈਡੀ ਹੈ। ਸਰਕਾਰ ਦੀ ਬਿਲਕੁਲ ਪਾਲਿਸੀ ਹੈ ਕਿ ਜਿਹੜੇ ਟਰੈਵਲ ਏਜੰਟ ਝੂਠ ਮਾਰ ਕੇ ਤੁਹਾਡੇ ਨਾਲ ਧੋਖਾ ਕਰਕੇ ਇੰਨੇ ਪੈਸੇ ਲੈ ਕੇ ਤੁਹਾਨੂੰ ਇੰਨਾ ਖੱਜਲ ਖਰਾਬ ਕੀਤਾ ਵੀ ਉਹਨਾਂ ਬੰਦਿਆਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਣ ਦਾ ਸਾਡਾ ਪੂਰਾ ਰੋਲ। ਸੋ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਹੁਣ ਜਾਣਾ ਹੈ, ਦੋ ਤਿੰਨ ਦਿਨ ਆਪਣੇ ਘਰ ਰੈਸਟ ਕਰਕੇ ਆਰਾਮ ਨਾਲ, ਕੋਈ ਗੱਲ ਨਹੀਂ, ਫਿਰ ਤੁਸੀਂ ਮੇਰੇ ਕੋਲ ਆ ਜਾਣਾ, ਇੱਥੇ ਆ ਜਾਣਾ, ਚੰਡੀਗੜ੍ਹ ਆ ਜਾਣਾ, ਸੀਐਮ ਸਾਹਿਬ ਦੇ ਦਫ਼ਤਰ ਆ ਜਾਣਾ। ਤੇ ਤੁਸੀਂ ਜੇ ਸਾਨੂੰ ਆਪਣਾ ਐਫੀਡੇਵਿਟ ਬਿਆਨ ਦੇ ਦੋਗੇ ਤਾਂ ਅਸੀਂ ਪਰਚਾ ਦਰਜ ਜਿਹੜਾ ਕਰ ਦਿਆਂਗੇ, ਜਿਹੜੇ ਬੰਦਿਆਂ ਨੇ ਵੀ ਤੁਹਾਡੇ ਨਾਲ ਧੋਖਾ ਕੀਤਾ। ਉਹ ਤਾਂ ਤੁਹਾਨੂੰ ਪਤਾ ਉਹ ਲੋਕਲ ਲੋਕਲ ਨੇ ਕੀਤਾ, ਕਿਹੜਾ ਟਰੈਵਲ ਏਜੰਟ।